ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਅਹਿਮ ਮੀਟਿੰਗ ਅੱਜ ਹੋਈ, ਜਿਸ ਤੋਂ ਬਾਅਦ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮੀਟਿੰਗ ਦੇ ਵਿੱਚ ਪਾਸ ਕੀਤੇ ਗਏ ਮਤਿਆਂ ਬਾਰੇ ਜਾਣਕਾਰੀ ਦਿੱਤੀ ਗਈ। ਹਰਜਿੰਦਰ ਸਿੰਘ ਧਾਮੀ ਨੇ ਦੱਸਿਆ ਹੈ ਕਿ ਨਵੰਬਰ ਮਹੀਨੇ ਦੀ ਤਿੰਨ ਤਰੀਕ ਨੂੰ ਐਸਜੀਪੀਸੀ ਦੀਆਂ ਚੋਣਾਂ ਹੋਣਗੀਆਂ। ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੜ੍ਹ ਪੀੜਤਾਂ ਦੀ ਕੀਤੀ ਜਾ ਰਹੀ ਮਦਦ ਬਾਰੇ ਵੀ ਹਰਜਿੰਦਰ ਸਿੰਘ ਧਾਮੀ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਚੋਣ ਹੁੰਦੀ ਹੈ। ਇਸ ਵਾਰ ਵੀ ਤਿੰਨ ਨਵੰਬਰ ਨੂੰ ਅਹੁਦੇਦਾਰਾਂ ਦੀ ਤੇ ਪ੍ਰਧਾਨ ਦੀ ਜਿਹੜੀ ਆ ਉਹ ਚੋਣ ਹੋਊਗੀ ਤੀਹ ਨਵੰਬਰ ਵੀਹ ਸੌ ਪੱਚੀ ਨੂੰ। ਤੇ ਅੱਜ ਐਗਜ਼ੈਕਟਿਵ ਦੀ ਇਹ ਪਿਛਲੇ ਸਾਲ ਦੀ ਲਾਸਟ ਮੀਟਿੰਗ ਸੀ। ਸੋ ਸਾਰੇ ਅਹੁਦੇਦਾਰਾਂ ਦੀ ਚੋਣ ਤਿੰਨ ਨਵੰਬਰ ਨੂੰ ਹੋਊਗੀ। ਉਹ ਤੋਂ ਇਲਾਵਾ ਕਿਉਂਕਿ ਪਿਛਲਾ ਸਮਾਂ ਤੁਸੀਂ ਦੇਖਿਆ ਸਾਰਾ ਹੜ੍ਹਾਂ ਦਾ ਪ੍ਰਕੋਪ ਰਿਹਾ, ਉਹਦੇ ਵਿੱਚ ਮੈਂ ਅੱਜ ਤੁਹਾਡੇ ਮੀਡੀਆ ਰਾਹੀਂ ਵੀ ਤੇ ਉਂਝ ਵੀ ਅਸੀਂ ਪੰਜ ਜਿਹੜੇ ਸੈਂਟਰ ਸਥਾਪਿਤ ਕੀਤੇ ਆ ਮਾਲੀ ਸਹਾਇਤਾ ਗੁਰਦੁਆਰੇ ਸਾਹਿਬਾਨਾਂ ਦੀ ਤੇ ਕਣਕ ਦੇ ਬੀਜ ਲੈਣ ਲਈ, ਉਹ ਡੇਰਾ ਬਾਬਾ ਨਾਨਕ, ਬਾਬਾ ਬੁੱਢਾ ਜੀ ਦਾ ਸਥਾਨ ਰਮਦਾਸ, ਉਸੇ ਤਰਜ਼ ਦੇ ਉੱਤੇ ਸਾਡੇ ਜਾਮਨੀ ਸਾਹਿਬ ਗੁਰਦੁਆਰਾ, ਸ਼੍ਰੀ ਬੇਰ ਸਾਹਿਬ ਗੁਰਦੁਆਰਾ ਤੇ ਇਸੇ ਤਹਿਤ ਡੇਰਾ ਬਾਬਾ ਨਾਨਕ, ਇਹ ਪੰਜ ਸੈਂਟਰ ਅਸੀਂ ਸਥਾਪਿਤ ਕੀਤੇ ਆ, ਜਿੱਥੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਕਣਕ ਦਾ ਬੀਜ ਉਹਨਾਂ ਨੂੰ ਚਾਹੀਦਾ ਉਹ ਸਰਪੰਚ ਤੋਂ ਤਸਦੀਕ ਕਰਾ ਕੇ ਉੱਥੇ ਲਿਸਟਾਂ ਦੇ ਜਾਣ। ਅਸੀਂ ਆਪਣੇ ਤੌਰ ਤੇ ਯੂਨੀਵਰਸਿਟੀ ਨਾਲ ਵਿਵਸਥਾ ਸਾਰਾ ਜਿਹੜਾ ਆ ਰਾਬਤਾ ਰੱਖਿਆ ਆ। ਫਿਰ ਉਹਦੇ ਵਿੱਚ ਵੀ ਕੁਆਲਿਟੀ ਆ ਚਾਹੀਦੀ ਆ, ਤਿੰਨ ਕੁ ਤਰ੍ਹਾਂ ਦੀਆਂ ਕੁਆਲਿਟੀਆਂ ਦੱਸੀਆਂ ਸੀਗੀਆਂ, ਕਿਉਂਕਿ ਬਿਜਾਈ ਹੁਣ ਸ਼ੁਰੂ ਹੋ ਜਾਣੀ ਕਣਕ ਦੀ। ਨਿਮਰਤਾ ਸਹਿਤ ਅਸੀਂ ਇਸ਼ਤਿਹਾਰ ਵੀ ਦਿਆਂਗੇ ਕਿ ਦਸ ਏਕੜ ਤੋਂ ਘੱਟ ਵਾਲੇ ਕਣਕ ਦਾ ਬੀਜ ਜਿਹੜਾ ਉਹਨਾਂ ਨੂੰ ਫ੍ਰੀ ਆਫ ਕਾਸਟ ਮੁਹੱਈਆ ਕਰਾਇਆ ਜਾਊਗਾ ਇਹ ਪੰਜਾਂ ਥਾਵਾਂ ਦੇ ਉੱਤੇ। ਉਹਦੇ ਨਾਲ ਦੀ ਨਾਲ ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਹੀ ਪਾਣੀ ਇੱਕ ਵਾਰੀ ਨਿਕਲ ਗਿਆ, ਚਾਹੇ ਰੰਗ ਰੋਗਨ ਆ, ਚਾਹੇ ਨੀਹਾਂ ਨੂੰ ਕੋਈ ਨੁਕਸਾਨ ਹੋਇਆ, ਉਹ ਵੀ ਲਿਸਟਾਂ ਤੁਰੰਤ ਅਸੀਂ ਪ੍ਰਚਾਰਕਾਂ ਦੀਆਂ ਵੀ ਡਿਊਟੀਆਂ ਲਾਈਆਂ, ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਆ ਉਹ ਮੁਰੰਮਤ ਲਈ, ਪੇਂਟ ਕਰਨ ਲਈ ਜਾਂ ਹੋਰ ਕਾਰਜਾਂ ਲਈ ਜਿਹੜਾ ਆ ਉਹ ਤੁਰੰਤ ਮੁਹੱਈਆ ਕਰਵਾਇਆ ਜਾਊਗਾ। ਸੋ ਜਿਹਨਾਂ ਨੇ ਵੀ ਫਸਲਾਂ ਨੁਕਸਾਨੀਆਂ ਗਈਆਂ, ਕਣਕ ਦੇ ਬੀਜ, ਉਹਨਾਂ ਨੂੰ ਉਹ ਤੁਰੰਤ ਇਹਨਾਂ ਸੈਂਟਰਾਂ 'ਤੇ ਸੰਪਰਕ ਕਰ ਲੈਣ ਤਾਂ ਕਿ ਸਮੇਂ ਸਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬੀਜ ਦਾ ਪ੍ਰਬੰਧ ਕਰ ਸਕੇ ਤੇ ਸਮੇਂ ਦੇ ਵਿੱਚ ਹੀ ਇਹ ਆਪਣਾ ਜਿਹੜਾ ਆ ਉਹ ਬਿਜਾਈ ਵੀ ਕਰ ਸਕਣ। ਨਾਲ ਜਿੱਥੇ ਜਿੱਥੇ ਕਿਤੇ ਡੀਜ਼ਲ ਦੀ ਲੋੜ ਆ, ਉਹ ਵੀ ਆਪਣਾ ਸਾਰਾ ਲਿਸਟਾਂ ਬਣਾ ਕੇ ਦੇ ਦੇਣ ਤਾਂ ਕਿ ਕਿਸੇ ਦੀ ਫਸਲ ਜਿਹੜੀ ਆ ਉਹ ਵਹਾਈ ਖੁਣੋਂ ਨਾ ਰਹਿ ਜਾਏ। ਸੋ ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡੀ ਮੇਨ ਮੰਗ ਸੀ। ਸੋ ਉਹ ਤੋਂ ਇਲਾਵਾ ਅਸੀਂ ਅੱਜ ਪੰਜ ਟਰੱਕ ਗੱਦਿਆਂ ਦੇ ਤੇ ਕੰਬਲਾਂ ਦੇ, ਕੰਬਲ ਵੀ ਉਹ ਚਲਾਵੇਂ ਨਹੀਂਗੇ ਰਜਾਈ ਵਾਂਗੂ, ਕਿਉਂਕਿ ਮੈਂ ਪਹਿਲਾਂ ਇਹਨਾਂ ਨੂੰ ਹਦਾਇਤ ਕੀਤੀ ਸੀ ਕਿ ਕੰਬਲ ਕਈ ਵਾਰੀ ਅਸੀਂ ਲੋ ਕੁਆਲਿਟੀ ਦੇ ਦੇ ਦਿੰਦੇ, ਕੰਮ ਨਹੀਂ ਆਉਂਦੇ। ਉਹ ਸਾਡੇ ਕੋਲ ਪਿਆ ਤੇ ਨਾਲ ਮੰਨ ਲਓ ਤਿੰਨ ਟਰੱਕ ਇਹ ਗੱਦੇ ਤੇ ਕੰਬਲ ਤੇ ਦੋ ਟਰੱਕ ਰਸਤਾਂ ਦੇ, ਉਹ ਅਸੀਂ ਹੁਣੇ ਭਾਈ ਗੁਰਦਾਸ ਹਾਲ ਤੋਂ ਉਹ ਭੇਜਣੇ ਆ, ਜਿਨ੍ਹਾਂ ਦੀ ਉੱਥੋਂ ਰਵਾਨਗੀ ਕਰ ਦਿੱਤੀ ਜਾਊਗੀ। ਸੋ ਉਹ ਤੋਂ ਇਲਾਵਾ ਸਭ ਤੋਂ ਮਾੜੀ ਇੱਕ ਦੁਰਘਟਨਾ ਜਿਹੜੀ ਪਿਛਲੇ ਦਿਨੀ ਜੰਮੂ ਕਸ਼ਮੀਰ 'ਚ ਹੋਈ, ਪੰਜ ਸਤਿਗੁਰਾਂ ਦੇ ਪਵਿੱਤਰ ਸਰੂਪ ਉਹ ਜਾਣ ਬੁੱਝ ਕੇ ਅਗਨ ਭੇਟ ਕਰ ਦਿੱਤੇ। ਉਹਦੇ ਉੱਤੇ ਇਹ ਘਟਨਾ ਕਿਉਂਕਿ ਦੁਖਦਾਈ ਤਾਂ ਨਹੀਂ ਮੈਂ ਕਹਿ ਸਕਦਾ, ਬਹੁਤ ਮਾੜੀ ਵੀ ਨਹੀਂ, ਇਹ ਤਾਂ ਮੈਂ ਕਹਿੰਦਾ ਅੱਤ ਸਿਰੇ ਦੀ ਜਿਹੜੀ ਆ ਹੱਦ ਕਰ ਗਿਆ ਕਿ ਪੰਥ ਦੋਖੀ ਨੇ ਜਾਣ ਬੁੱਝ ਕੇ ਇਹੋ ਜਿਹਾ ਕਾਰਜ ਕੀਤਾ। ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਬੇ ਸਮੇਂ ਤੋਂ ਇਹ ਮੰਗ ਕਰਦੀ ਆ ਰਹੀ ਕਿ ਸੈਂਟਰ ਦੀ ਸਰਕਾਰ ਬੀ ਐਨ ਐਸ ਜਿਹੜੀ ਨਵੀਂ ਬਣੀ ਆਈ ਪੀ ਸੀ ਦੇ ਜਗ੍ਹਾ ਤੇ, ਉਹਦੇ ਵਿੱਚ ਦੋ ਸੌ ਪਚਾਨਵੇਂ ਧਾਰਾ ਦੀਆਂ ਅਮੈਂਡਮੈਂਟਾਂ ਕਰਨ ਤਾਂ ਕਿ ਇਹੋ ਜਿਹਾ ਬੰਦਾ ਕੋਈ ਹਮਾਕਤ ਨਾ ਕਰ ਸਕੇ। ਇਹ ਵੀ ਅੱਜ ਸਾਡਾ ਇੱਥੇ ਬੈਠ ਕੇ ਫੈਸਲਾ ਹੋਇਆ। ਦੂਸਰਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ, ਉਹ ਮਹਾਨ ਨਗਰ ਕੀਰਤਨ ਜਿਹੜਾ ਹੁਣ ਗੁਜਰਾਤ 'ਚ ਆ ਤੇ ਉਹ ਥੋੜ੍ਹਿਆਂ ਦਿਨਾਂ ਬਾਅਦ ਦਿੱਲੀ ਐਂਟਰ ਹੋ ਜਾਊਗਾ, ਹਰਿਆਣੇ ਤੋਂ ਹੁੰਦਾ ਫਿਰ Punjab ਆਊਗਾ। ਤੇ ਉਹ ਸਾਡੇ ਜਿਹੜੇ ਦੁਹਰਾਇਆ ਗਿਆ ਅੱਜ ਲਗਾਤਾਰ ਸਮਾਗਮ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਗੁਰਦੁਆਰਾ ਸੀਸਗੰਜ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾਣਗੇ, ਜਿਹੜੇ ਦੀਵਾਨ ਦਿਨ ਦੇ ਵੀ ਹੋਣਗੇ ਤੇ ਰਾਤ ਦੇ ਵੀ ਹੋਣਗੇ। ਸੋ ਉਹ ਅਸੀਂ ਅੱਜ ਫੈਸਲਾ ਕੀਤਾ ਕਿ ਤਕੜੇ ਹੋ ਕੇ ਉਹ ਉਹ ਸਾਰੇ ਗੁਰੂ ਸਾਹਿਬ ਨੂੰ ਸਮਰਪਿਤ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸਮਰਪਿਤ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਗੁਰਿਆਈ ਨੂੰ ਉਹ ਦਿਵਸ ਵੀ ਅਸੀਂ ਸਾਰਿਆਂ ਨੇ ਮਨਾਉਣਾ।
ਦੂਸਰਾ ਜਿਹੜਾ ਜੰਮੂ ਕਸ਼ਮੀਰ ਮਟਨ ਤੋਂ ਅਸੀਂ ਉਹਨਾਂ ਦੇ ਨਾਲ ਇਨ ਟੱਚ ਆ, ਤੇ ਕਿਉਂਕਿ ਉੱਥੇ ਟ੍ਰੈਫਿਕ ਦੀ ਵੀ ਤੇ ਸਿਕਿਉਰਿਟੀ ਦੀ ਵੀ ਬੜੀ ਵੱਡੀ ਸਮੱਸਿਆ ਆ। ਆਉਂਦੇ ਦਿਨਾਂ ਦੇ ਵਿੱਚ ਅਸੀਂ ਲੈਫਟੀਨੈਂਟ ਗਵਰਨਰ ਤੇ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ। ਉਹਦੇ ਨਾਲ ਅਸੀਂ ਛੇਤੀ ਉੱਥੋਂ ਜਿਹੜਾ ਆ ਇਹ ਨਗਰ ਕੀਰਤਨ ਦਾ ਪ੍ਰੋਗਰਾਮ ਉਲੀਕਾਂਗੇ। ਉਹ ਨਗਰ ਕੀਰਤਨ Punjab ਦੇ ਵਿੱਚੋਂ ਐਂਟਰ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜਾਊਗਾ। ਉਹ ਅਸੀਂ ਸ਼ਾਰਟ ਟਾਈਮ ਦੇ ਵਿੱਚ ਜਿਹੜਾ ਆ ਉਹ ਸਾਰਾ ਅਸੀਂ ਫੈਸਲਾ ਅੱਜ ਕਰ ਲਿਆ। ਇੱਕ ਪਿਛਲੇ ਦਿਨੀ ਅਸੀਂ ਤਾਲਮੇਲ ਸੈਂਟਰ ਸਥਾਪਿਤ ਕੀਤਾ ਸੀ ਬਰਮਿੰਘਮ ਵਿਖੇ। ਉਹਦੇ ਵਿੱਚ ਅਸੀਂ ਉਹ ਸੈਂਟਰ ਦੇ ਵਿੱਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਉੱਥੋਂ ਦੇ ਲੋਕਾਂ ਦਾ, ਉਹ ਜੇ ਕਈ ਵਾਰੀ ਕੁਝ ਬੰਦਿਆਂ ਨੂੰ ਸਮੱਸਿਆਵਾਂ ਇੱਥੇ ਆ ਕੇ ਹੁੰਦੀਆਂ, ਉਹ ਉੱਥੇ ਹੱਲ ਦੇ ਕਰਦਿਆ ਕਰਨਗੇ। ਸੋ ਉਹ ਵੀ ਜਿਹੜਾ ਆ ਅੱਜ ਕਿਉਂਕਿ ਖੋਲ ਕੇ ਆਏ ਸੀਗੇ, ਪਿਛਲੀ ਮੀਟਿੰਗ 'ਚ ਪਾਸ ਹੋਇਆ ਸੀ, ਉਹਦੀ ਵੀ ਅੱਜ ਪੁਸ਼ਟੀ ਕੀਤੀ ਗਈ ਆ। ਇੱਕ ਗੁਰੂ ਨਾਨਕ ਖਾਲਸਾ ਕਾਲਜ ਮਟੂੰਗਾ ਬੰਬਈ ਵਿਖੇ ਜਿਹੜਾ ਬੜੀ ਸਫਲਤਾਪੂਰਵਕ ਕਾਲਜ ਚੱਲ ਰਿਹਾ, ਉਹਨੂੰ ਯੂਨੀਵਰਸਿਟੀ ਬਣਾਉਣ ਲਈ ਵੀ ਅੱਜ ਮਤਾ ਪਾਸ ਕੀਤਾ ਗਿਆ ਕਿ ਉਹ ਜਿਹੜਾ ਕਾਲਜ ਆ ਉਹਦਾ ਸਾਰਾ ਇਨਫਰਾਸਟ੍ਰਕਚਰ ਤਿਆਰ ਕਰਕੇ ਉਹਦਾ ਜਿਹੜਾ ਯੂਨੀਵਰਸਿਟੀ ਤੌਰ ਦੇ ਉੱਤੇ ਸਥਾਪਿਤ ਕੀਤਾ ਜਾਊਗਾ।